ਲੈ ਵੀ ਪੁਰਾਣੇ ਸਮੇਂ ਦੀ ਗੱਲ ਹੈ।
ਅੱਛਾ ਜੀ।
ਤੇ ਪੁਰਾਣੇ ਸਮੇਂ 'ਚ ਫੌਜ 'ਚ ਕੋਈ ਜਾਂਦਾ ਨਹੀਂ ਸੀ ਹੁੰਦਾ, ਕੋਈ ਨਹੀਂ ਸੀ ਜਾਂਦਾ ਫੌਜ 'ਚ।
ਹੂੰ। ਨਹੀਂ ਜਾਂਦਾ ਜੀ ਫੌਜ ਅੱਜ ਵੀ ਨਹੀਂ ਜਾਂਦਾ, ਅੱਜ ਵੀ ਘੜੀਸ ਕੇ ਲੈ ਕੇ ਆਨੇ ਬੰਦਾ।
ਨਾ ਨਾ, ਹੁਣ ਤਾਂ ਤੁਰੇ ਫਿਰਦੇ ਆ।
ਅੱਛਾ।
ਤੇ ਫੌਜ 'ਚ ਨਹੀਂ ਸੀ ਜਾਂਦਾ ਹੁੰਦਾ, ਤੇ ਪਿੰਡਾਂ 'ਚ ਆਉਂਦੇ ਹੁੰਦੇ ਸੀ ਜਿਹੜੇ ਕਮਾਂਡਰ ਸੀ ਉਹ ਵਗੈਰਾ ਹੁੰਦੇ ਸੀ।
ਅੱਛਾ, ਠੀਕ ਹੈ, ਵੱਡੇ ਸੀਨੀਅਰ ਰੈਂਕ ਦੇ।
ਹਾਂ, ਉਹ ਪਿੰਡਾਂ 'ਚ ਆਉਂਦੇ ਹੁੰਦੇ ਸੀਗੇ ਵੀ ਅਹ, ਗੁਰਦੁਆਰੇ ਬੁਲਾਉਂਦੇ ਸੀਗੇ ਵੀ ਭਾਈ ਤੁਸੀਂ ਆਇਓ, ਵੀ ਆਜੋ ਜਿਹਨੇ ਫੌਜ 'ਚ ਭਰਤੀ ਹੋਣਾ।
ਹੂੰ।
ਹੁਣ ਕਿਸੇ ਪਿੰਡ ਕੋਲੇ, ਅਹ, ਬਰਨਾਲੇ ਕੋਲੇ ਕਿਸੇ ਕੋਈ ਪਿੰਡ ਹੈ,
ਕਿਹੜਾ ਪਿੰਡ?
ਉਹ ਪਿੰਡ ਦਾ ਨਾਂ ਨਹੀਂ ਆਪਾਂ ਸ਼ੇਅਰ ਕਰਦੇ ਪਰ ਹਾਂ, ਬਰਨਾਲੇ ਕੋਲੇ ਪਿੰਡ ਆ, ਉਹ ਪੁਰਾਣੇ ਟਾਈਮਾਂ 'ਚ ਸੀਗਾ, ਉਹ ਆ ਗਏ।
ਅੱਛਾ, ਮੈਂਸ਼ਨ ਨਹੀਂ ਕਰਨਾ। ਅੱਛਾ।
ਪੁਰਾਣੇ ਟਾਈਮਾਂ ਦੇ ਵਿੱਚ ਜਿਹੜੇ ਫੌਜ ਵਾਲੇ ਸੀ, ਆਰਮੀ ਵਾਲੇ ਸੀ, ਉਹ ਆ ਗਏ ਤੇ ਉਹਨਾਂ ਨੇ ਗੁਰਦੁਆਰੇ ਬੁਲਾਇਆ ਵੀ ਹਾਂ ਭਾਈ, ਜਿਨ੍ਹਾਂ ਜਿਨ੍ਹਾਂ ਨੇ ਫੌਜ 'ਚ ਭਰਤੀ ਹੋਣਾ ਆ ਜਾਓ,
ਵੀ ਪਿੰਡ 'ਚ ਪਾਓ, ਗੁਰਦੁਆਰੇ 'ਚ ਪਹੁੰਚ ਜਾਓ।
ਗੁਰਦੁਆਰੇ ਜਾ ਜਾਓ। ਉਹਨਾਂ ਨੇ ਕੈਂਪ ਲਾਏ ਹੁੰਦੇ ਸੀ ਪਿੰਡਾਂ ਦੇ ਬਾਹਰ। ਤੇ ਜਦੋਂ ਭਾਈ ਤਿੰਨ ਚਾਰ ਮੁੰਡੇ ਊਂ ਆ ਗਏ, ਤੇ ਜਿਹੜੇ ਘਰੋਂ ਠੀਕ ਠਾਕ ਸੀਗੇ ਵੀ ਚੱਲ ਕੰਮ ਦੀ ਕਲਾਸ 'ਚ ਸੀਗੇ।
ਹੂੰ, ਚੱਲ ਫੌਜ 'ਚ ਭਰਤੀ ਹੁੰਦੇ ਆ।
ਹਾਂ, ਇੱਕ ਪਿੰਡ 'ਚੋਂ ਪੂਰਾ ਵਧੀਆ ਘਰ ਦਾ ਮੁੰਡਾ ਵੀ ਜਿਹਨੂੰ ਆਪਾਂ ਕਹਿ ਦਿੰਦੇ ਵੀ ਪੂਰੇ ਸੇਠਾਂ ਦਾ ਮੁੰਡਾ, ਵੀ ਪੈਸੇ ਤਗੜੇ ਧੇਲੇ ਵੱਲੋਂ ਤਗੜਾ, ਕਹਿੰਦਾ ਹਾਂ ਵਧੀਆ ਸਰਦਾ ਸੀ, ਹਾਂ ਤਗੜਾ ਬੰਦਾ ਸੀ, ਉਹ ਪਹੁੰਚ ਗਿਆ।
ਹੂੰ, ਅੱਛਾ। ਵੀ ਘਰੋਂ ਸਰਦਾ ਸੀ ਵਧੀਆ, ਉਹੀ ਵਗ ਗਿਆ, ਚੌੜ ਮੱਤ ਜੀ ਵਗ ਗਿਆ। ਹੂੰ। ਓਕੇ।
ਤੇ ਜਦੋਂ ਪਹੁੰਚ ਗਿਆ, ਉਹ ਮੂਹਰੇ ਖੜਾ ਸਾਰੇ ਨਾਲ, ਕਹਿੰਦਾ ਕਮਾਂਡਰ ਕਹਿੰਦਾ ਵੀ ਲਾਲਾ ਜੀ ਕਿਵੇਂ?
ਅੱਛਾ। ਅੱਛਾ।
ਉਹ ਕਹਿੰਦਾ ਭਰਤੀ ਹੋਣਾ ਜੀ। ਉਹ ਕਹਿੰਦਾ ਵੀ ਭਰਤੀ ਤੁਸੀਂ? ਕਹਿੰਦਾ ਹਾਂ, ਅਸੀਂ ਹੁਣ ਕਹਿੰਦਾ ਅਹ, ਮੂੰਗੀ ਦੀ ਦਾਲ ਨੂੰ ਜੀਰੇ ਦਾ ਤੜਕਾ ਲਾਉਂਦੇ ਆ, ਕਹਿੰਦਾ ਫੇਰ ਖਾਂਦੇ ਆ, ਕਹਿੰਦਾ ਆਰਮੀ 'ਚ ਅਸੀਂ ਨਹੀਂ ਜਾ ਸਕਦੇ, ਫੌਜ 'ਚ ਨਹੀਂ ਭਰਤੀ ਹੋ ਸਕਦੇ, ਕਹਿੰਦਾ ਰੋਹ ਮਾਰਿਆ।
ਅੱਛਾ। ਅੱਛਾ, ਰੋਹ ਮਾਰੇ ਜਾਣੀ ਉਹਨੇ ਅਫਸਰ ਤੇ ਪੂਰਾ।
ਉਹ ਮੂਹਰੋਂ ਜਿਹੜਾ ਕਮਾਂਡਰ ਸੀ ਉਹ ਵੀ ਫਿਰ ਕਹਿੰਦਾ ਕਹਿੰਦਾ ਲੈ ਵੀ ਟੈਸਟ ਦੇ ਫਿਰ। ਕਹਿੰਦਾ ਠੀਕ ਆ। ਟੈਸਟ ਜਦੋਂ ਉਹਨੇ ਫੋਨ ਬੰਦ ਰੱਖੋ ਭਾਈ ਆਦੇ ਬੰਦ ਕਰੋ।
ਬਸ ਸਾਇਲੈਂਟ ਕਰ ਦਿੰਦੇ ਕਰਦੇ ਹਾਂ, ਅੱਗੇ ਗੱਲ ਦੱਸੋ ਆਪਣੀ।
ਤੇ ਉਹ ਜਦੋਂ ਅਹ, ਕਹਿੰਦਾ ਵੀ ਇਹਦਾ ਟੈਸਟ ਲਓ, ਕਹਿੰਦਾ ਕਹਿੰਦਾ ਚਲੋ ਠੀਕ ਆ ਟੈਸਟ ਲੈ ਲੈਂਦੇ ਆ। ਕਹਿੰਦਾ ਜਾ ਕੇ ਕਹਿੰਦਾ ਸਿੱਧਾ ਕੰਧ ਨਾਲ ਖੜ ਜਾ।
ਵੀ ਸਿੱਧਾ ਕੰਧ ਨਾਲ ਖੜਦਾ ਜਾ ਕੇ।
ਉਹ ਉੱਥੇ ਜਾ ਕੇ ਕਹਿੰਦਾ ਕੰਧ ਕੋਲੇ ਖੜ ਜਾ, ਮੂੰਹ ਇੱਧਰ ਨੂੰ ਕਰ ਲੈ।
ਅੱਛਾ।
ਉਹਨੇ ਭਾਈ ਮੂੰਹ ਇੱਧਰ ਨੂੰ ਕਰ ਲਿਆ। ਸੇਠ ਜੀ ਦੇ ਕ- ਅਹ ਕੁੜਤਾ ਪਜਾਮਾ ਪਾਇਆ ਹੋਇਆ ਸੀ, ਤੇ ਸੇਠ ਜੀ ਦੇ ਕੁੜਤਾ ਪਜਾਮਾ ਪਾਇਆ ਹੋਇਆ ਸੀਗਾ, ਤੇ ਉਹਨਾਂ ਨੂੰ ਕ- ਉਹਨਾਂ ਨੇ ਜਵਾਨ ਨੂੰ ਆਪਦੇ ਇੱਕ ਸਿਪਾਹੀ ਨੂੰ ਆਵਾਜ਼ ਮਾਰੀ, ਕਹਿੰਦਾ ਜਵਾਨ ਇਨਕੇ ਕਹਿੰਦਾ ਗੋਲੀ ਮਾਰੋ, ਇਸਕੇ ਗੋਲੀ ਲਗੇ ਵੀ ਔਰ ਨਹੀਂ ਵੀ ਲਗੇ,
ਅੱਛਾ। ਅੱਛਾ, ਵੀ ਖਹਿ ਕੇ ਲੰਘ ਜੇ ਗੋਲੀ।
ਵੀ ਐਸੇ ਮਾਰੋ, ਇਸਕਾ ਟੈਸਟ ਹੈ।
ਟੈਸਟ ਆ।
ਤੇ ਲਾ- ਲਾਲਾ ਜੀ ਨੇ ਕਿਹਾ ਵੀ ਇਹ ਤਾਂ ਊਂ ਜਾਣ ਕੇ ਕਰਦੇ ਆ ਵੀ ਮੇਰੇ ਨਾਲ ਝੇਡਾ ਹਾਂ ਮਾਰਨੀ ਥੋੜੀ ਆ।
ਇਹਨਾਂ ਨੂੰ ਮਾਰਨੀ ਥੋੜੋ ਗੋਲੀ, ਉਹ ਡਰਾਉਂਦੀ ਆ।
ਜਵਾਨ ਆਇਆ, ਉਹਨੇ ਲਾਈ ਮੋਢੇ ਨਾਲ ਬੰਦੂਕ, ਗੋਲੀ ਛੱਡਤੀ।
ਹਾਂ।
ਜਦੋਂ ਗੋਲੀ ਛੱਡੀ, ਉਹਨਾਂ ਦੇ ਕੁੜਤੇ ਪਜਾਮੇ ਚੋਂ ਇੱਥੋਂ ਨਿਕਲ ਗਈ, ਕਾਲਰ ਚੋਂ ਗਰਦਨ ਕੋਲ ਦੀ ਲੰਘ ਕੇ ਕੰਧ 'ਚ ਵੱਜੀ।
ਗਰਦਨ ਕੋਲ ਦੀ ਲੰਘ ਗਈ। ਹੂੰ।
ਉਹਦਾ ਕਮਾਂਡਰ ਕਹਿੰਦਾ ਹਾਂ ਵੀ, ਕਹਿੰਦਾ ਵੀ ਬੰਦਾ ਦਲੇਰ ਆ ਇਹ, ਡਰਿਆ ਨਹੀਂ।
ਬੰਦਾ ਦਲੇਰ ਆ। ਤੇ ਡਰਿਆ ਨਹੀਂ। ਹੂੰ।
ਤੇ ਕਹਿੰਦਾ ਐ ਕਰੋ ਜਵਾਨ, ਇਹਨੂੰ ਇੱਕ ਕੁੜਤਾ ਦੇ ਦਿਓ, ਕਹਿੰਦਾ ਵੀ ਇਹ ਇਹਨੂੰ ਭਰਤੀ ਕਰ ਲਓ। ਲਾਲਾ ਜੀ ਕਹਿੰਦੇ ਸਾਹਿਬ ਜੀ, ਕਹਿੰਦਾ ਇੱਕ ਪਜਾਮਾ ਵੀ ਦੇ ਦਿਓ। ਕਹਿੰਦਾ ਕਹਿੰਦਾ ਮੇਰੀ ਮੂੰਗੀ ਦੀ ਦਾਲ ਨਿਕਲ ਗਈ, ਕਹਿੰਦਾ ਜੀਰਾ ਰਹਿ ਗਿਆ। ਕਹਿੰਦਾ ਮੇਰੀ ਮੂੰਗੀ ਦੀ ਦਾਲ ਨਿਕਲ ਗਈ।
ਮਾਂ ਕਹਿੰਦੇ ਬੰਦਾ ਦਲੇਰ ਸੀ ਵਾਕਈ, ਹੋਰ ਪਾਸੇ ਲੀਕ ਕਰ ਗਿਆ ਉਹ ਬੰਦਾ।